ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆ ਗਏ ਮੰਡ ਵਾਲੇ ਖੇਤਾਂ ਕਿ ਨਹੀਂ। ਅੱਜ ਕਾਲਾ ਫੇਰ ਟੱਕਰਿਆ ਏ, ਕਹਿੰਦਾ ਚੱਲ ਮੰਡ ਕੇ ਨਹੀਂ ਘੁਮਾ ਕੇ ਲਿਆਵਾਂ। ਮੈਂ ਕਿਹਾ ਚੱਲਦੇ ਆਂ। ਚਲੋ ਜੀ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਕਿਹਾ ਵੀ ਮੌਸਮ ਠੰਡਾ ਤਾਂ ਹੈਗਾ, ਵੀਹ ਦਿਨ ਹੋ ਗਏ ਮੋਟਰ ਚਲਾਈ ਨਹੀਂ ਮੈਂ ਤਾਂ ਇੱਧਰ।
ਠੰਡਾ ਅੱਜ। ਅੱਛਾ, ਕਿਸੇ ਨੇ ਵੀ ਨਹੀਂ ਚਲਾਈਆਂ?
ਮੈਂ ਵੀਹ ਦਿਨ ਹੋ ਗਏ, ਮੈਂ ਤਾਂ ਪੱਚੀ ਵੀ।
ਅੱਛਾ, ਹੁਣ ਸਲਾਹ ਹੈਗੀ ਸੀ ਵੀ ਪਾਣੀ ਲਾ ਦਈਏ, ਪਰ ਹੁਣ ਆ ਫੇਰ ਗਲੀਆਂ ਜਿਹੀਆਂ ਹੋ ਗਈਆਂ, ਹੁਣ ਫੇਰ ਛੱਡ ਜਾਣਾ।
ਹਾਂ, ਕੱਲ ਪਰਸੋਂ ਮੀਂਹ ਥੋੜਾ ਪਿਆ, ਠੀਕ ਹੈ ਨਾ, ਉਹਦੇ ਕਰਕੇ ਕੋਈ ਉਹ ਨਹੀਂ।
ਹਾਂ ਹਾਂ।
ਬਾਕੀ ਸਪਰੇਅ ਕਰਨੀ ਸੀ ਮੈਂ ਖਾਲ ਪਰ ਵੀ ਫੇਰ ਮਾਰ ਦਿੰਦਾ ਹੈ।
ਅੱਛਾ।
ਕੱਲ ਉੱਧਰ ਲੰਘ ਗਿਆ, ਅੱਜ ਅੱਜ ਮੀਂਹ ਪੈ ਰਿਹਾ ਹੈ।
ਹਾਂ ਹਾਂ।
ਹੁਣ ਨਾਲੇ ਉਹ ਦੇਖਿਆ ਮੈਂ ਕਿੰਨਾ ਕੁ ਬੜਾ ਹੋ ਗਿਆ
ਅੱਛਾ, ਜੇ ਦੁਪਹਿਰੇ ਦੇ ਮੌਸਮ ਠੀਕ ਹੋ ਗਈ ਫੇਰ ਕਰ ਵੀ ਦੇਣੀ, ਮੈਂ ਵੀ ਕਰਕੇ ਜਾਣੀ ਹੈ।
ਖਾਲ ਪਰ।
ਹਾਂ, ਫਿਰ ਐਂ ਵੀ ਜੇ ਕੱਲ ਨੂੰ ਉਧਰ ਚਲੀ ਗਏ ਬਾਈ ਜਾਣ ਨਾ ਟਾਈਮ ਲੱਗਿਆ ਫਿਰ ਹੋ ਜਾਊਗਾ।
ਮੈਂ ਹਾਂ, ਨਾ ਕੋਈ ਗੱਲ ਨਹੀਂ, ਦੇਖ ਲੈਂਦੇ ਆ।
ਹਾਂ ਹਾਂ
ਮੌਸਮ ਮੌਸਮ ਭਰਿਆ ਤਾਂ ਫਾਇਦਾ ਯਾਰ, ਕਿਉਂ ਝੱਟ ਪੜਦਾ ਹੈ, ਝੱਟ ਪੜ ਨਹੀਂ ਮੈਂ ਕਰਨੀ।
ਹਾਂ ਹਾਂ। ਰਾਉਂਡ ਅਪ ਕਰਕੇ ਫਾਇਦਾ, ਉਹਦਾ ਲੰਬਾ ਟਾਈਮ ਅਸਰ ਰਹਿੰਦਾ।
ਹਾਂ, ਉਹੀ ਗੱਲ ਹੈ। ਬਾਕੀ
ਅੱਛਾ ਕਾਲੇ, ਜਿੱਦਣ ਆਪਾਂ ਉਦਣ ਆਏ ਤੇ ਇਹ ਤਾਂ ਨਗੇ ਨਹੀਂ ਗੇੜਾ ਮਾਰਨਾ, ਉਦਣ ਕਿਤੇ ਕਿਤੇ ਨਿਸਰੀ ਵੀ ਤੀ ਹਨਾ।
ਹੂੰ ਹਾਂ, ਫਿਰ ਮੈਂ ਸਪਰੇਅ ਕਰਾਤੀ ਦੂਏ ਦਿਨ, ਸਪਰੇਅ ਕਰਾਤੀ ਉਹਦੇ।
ਅੱਛਾ,
ਸਪਰੇਅ ਦੇ ਬਾਅਦ ਫਰਕ ਤਾਂ ਪੈਂਦਾ, ਇਕੱਠੀ ਨਿਸਰ ਆਉਂਦੀ, ਗਰਮੈਸ਼ ਕਰ ਦਿੰਦੀ ਹੈ ਨਾ ਉਹ ਸਾਰੀ, ਫਿਰ ਐਨ ਓਕੇ ਹੋ ਗਈ ਇਹ।
ਠੀਕ ਹੈ। ਹਾਂ ਹਾਂ, ਇਹ ਤਾਂ ਹੈ। ਹੂੰ ਹੂੰ। ਹੁਣ ਤਾਂ ਨਿਸਰੀ ਸਾਰੀ ਬਾਹਰ ਆ ਗਈ ਹੁਣ ਤਾਂ।
ਠੀਕ ਹੈ। ਹਾਂ ਹਾਂ, ਐਨ ਵਧੀਆ।
ਬਾਕੀ ਉੱਪਰ ਵਾਲਾ ਨਹੀਂ ਨਾ ਹਾਲੇ ਸਾਨੂੰ ਸਾਥ ਦਿੰਦਾ ਹੈਗਾ।
ਮੋ ਤਾਂ ਹੀ ਤਾਂ ਮੈਂ ਉਸਕਾਏ ਵੇ ਆ ਵੀ ਲੱਗ ਲੈਣ ਦੇ ਹਵਾ ਇੱਕ ਵਾਰ।
ਹਾਂ ਹਾਂ
ਹੁਣ ਦੇਖਿਆ, ਹੁਣ ਨਿਸਰ ਗਈ। ਜਿੰਨਾ ਕਿ ਇਹਨੂੰ ਪੱਕਣੇ ਨੂੰ ਉਹ ਚਾਹੀਦਾ, ਉਨੀ ਧਰਤੀ ਗਿੱਲੀ ਹੈਗੀ ਆ, ਇਹ ਗਿੱਲੇ ਨਹੀਂ ਛੱਡਦੀ ਛੇਤੀ ਛੇਤੀ ਇਹ।
ਹਾਂ ਹਾਂ, ਇਹ ਤਾਂ ਹੈ।
ਠੀਕ ਹੈ ਨਾ। ਬਾਕੀ ਆਪਣਾ ਹੁਣ ਹੌਲੀ ਹੌਲੀ ਨੇ ਪੱਕੀ ਜਾਣਾ। ਉਸ ਦੇ ਕਿੰਨੀ ਪੈਂਦੀ ਹੈ।
ਹਾਂ ਪੂਰੀ। ਅੱਛਾ, ਜੇ ਪਾਣੀ ਲੱਗ ਵੀ ਲਾਉਣਾ ਪਏ ਵੀ ਗਿਆ ਇੱਕ ਅੱਧਾ ਤਾਂ ਵੀ ਕੋਈ ਚੱਕਰ ਨਹੀਂ ਹੈਗੀ, ਹੁਣ ਤਾਂ ਲਾਈਟ ਬਥੇਰੀ ਆਉਂਦੀ ਹੈ।
ਠੀਕ ਹੈ। ਹੂੰ ਪਾਣੀ ਤਾਂ ਲਾਉਣਾ ਹੀ ਲਾਉਣਾ ਇਹਨੂੰ ਮੈਂ, ਕਿਉਂ ਬੀਜਣੀ ਹੈ, ਰੌਣੀ ਕਰਕੇ ਥੋੜਾ ਬੀਜਣੀ ਹੈ।
ਹਾਂ, ਨਾ ਰੌਣੀ ਨਹੀਂ ਕਰਨੀ ਹੈਗੀ ਉਰੇ।
ਜਦ ਵੱਢਣੇ ਤੇ ਹਫਤਾ ਦਸ ਦਿਨ ਪਹਿਲਾਂ ਪਾਣੀ ਲਾਉਣਾ ਇਹਨੂੰ।
ਹਾਂ ਹਾਂ, ਠੀਕ ਹੈ।
ਠੀਕ ਹੈ ਨਾ। ਮੈਂ ਤਾਂ ਹੀ ਖਾਲ ਵਿੱਚ ਮਾਰਨੀ ਆ ਸਪਰੇਅ ਵੀ ਆਪਣਾ ਫਿਰ ਉੱਕਣਾ ਉੱਕਣਾ ਕਿਆਰੇ ਭਰੀ ਜਾਣੇ, ਪੱਧਰਾ ਨਹੀਂ ਭਰਨਾ ਜਿਵੇਂ ਹੁਣ ਇੱਕਣਾ ਹੀ ਚੱਲਦਾ ਵਾ।
ਅੱਛਾ, ਠੀਕ ਹੈ। ਹੂੰ ਹੂੰ।
ਬਿੰਦਰ ਹਾਲੇ ਤੱਕ ਦਾ ਠੀਕ ਹੈ।
ਹਾਲ ਤਾਂ ਠੀਕ ਹੈ।
ਹੂੰ
ਕਾਲੇ ਤੇਰੀ ਹਲੇ ਖਾਲ ਤਾਂ ਸਾਫ ਪਈ ਹੈ ਹਨਾ, ਵਿੱਚ ਤੇ ਸਾਫ ਹੈ, ਸਾਈਡਾਂ ਪਰ ਕੱਖ ਹੈਗਾ ਜੀ।
ਖਾਲ ਵਿੱਚ ਤੇ ਸਾਫ। ਹਾਂ
ਇਹਨੂੰ ਸਪਰੇਅ ਮਾਰਦੇ ਸਾਈਡਾਂ ਪਰ, ਨਾਲੇ ਵਿੱਚ ਗਿਰ ਜੂਗੀ ਮਾੜੀ ਮੋਟੀ ਦਵਾਈ, ਨਾਲੇ ਸਾਈਡਾਂ ਪਰ ਹੋ ਜੂਗੀ।
ਹਾਂ, ਇਹ ਕਰਨੀ ਪੈਣੀ, ਜੇ ਜ਼ਿਆਦਾ ਬੜਾ ਹੋ ਗਿਆ ਫਿਰ ਫਿਰ ਸਪਰੇਅ ਧਾਨਾਂ 'ਤੇ ਪੈਂਦੀ ਹੈ।
ਲਓ ਜੀ, ਉਹ ਕਾਲੇ ਦੀ ਮੋਟਰ ਹੈ ਸਾਹਮਣੇ, ਉਹ ਮੋਟਰ ਤੇ ਸਿੱਧੀ ਖਾਲ ਆਉਂਦੀ ਹੈ ਜੀ। ਬਸ ਸਿੱਧੀ ਖਾਲ ਆ ਕੇ ਐਂ ਸਿੱਧੀ ਲੰਘ ਜਾਂਦੀ ਆ ਪਰ ਇਹਨੂੰ। ਕਾਲੇ ਤੇਰੀ ਖਾਲ ਬਹੁਤ ਸਿੱਧੀ ਐ ਨਾ, ਕੋਈ ਬਲ ਨਹੀਂ, ਕੋਈ ਕੁਛ ਨਹੀਂ।
ਸਿੱਧੀ ਤੇਰ ਮੈਂ ਪਾਈ ਉਹ ਸਿੱਧੀ ਇੱਕ ਨਹੀਂ।
ਲੰਬ ਲੰਬਾਈ ਹੈਗੀ ਚਾਰ ਕਿੱਲਿਆਂ ਦੀ।
ਸਾਢੇ ਤਿੰਨ ਤਾਂ ਪੱਕੇ ਆ, ਸਾਢੇ ਤਿੰਨ ਕਿੱਲਿਆਂ ਦੇ ਗੇਟ 'ਚ ਆ ਇਹ ਲੰਬਾਈ।
ਹਾਂ ਸਿੱਧੀ ਬਹੁਤ ਫਾਇਦਾ, ਕਣਕ 'ਚ ਵੀ ਫਾਇਦਾ ਇਹ, ਪਾਣੀ ਲਾਉਣਾ ਸੌਖਾ ਏ।
ਹਾਂ ਹਾਂ
ਜਿੱਕਣ ਮਰਜੀ ਕਿਆਰਾ ਉਧਰ ਭਰ ਲਾ, ਇੱਕ ਉਧਰ ਭਰ ਲਾ, ਉਹਨਾਂ ਜਗ੍ਹਾ ਬਰਾਬਰ ਏ ਤੇਰੀ ਸੈਂਟਰ।
ਬਰਾਬਰ। ਬਿੰਦਰ ਦੋ ਪਾਣੀ ਲਾਏ ਤੇ ਕਣਕ ਨੂੰ ਪਿਛਲੀ ਵਾਰ।
ਅੱਛਾ।
ਹਾਂ, ਪਾਣੀ ਦਾ ਬਹੁਤ ਘੱਟ ਪੈਂਦੀ ਹੈ ਲੋੜ ਕਣਕ ਨੂੰ ਵੀ, ਠੀਕ ਹੈ ਨਾ?
ਹਾਂ ਹਾਂ,
ਕਿਉਂ ਆਪਣੇ ਤੈਨੂੰ ਪਤਾ ਇੱਕ ਅੱਧਾ ਮੀਂਹ ਪੈ ਗਿਆ ਮੁੜ ਕੇ ਛੇਤੀ ਉਰੇ ਉਹ ਲੋੜ ਨਹੀਂ ਪੈਂਦੀ ਹੈ ਕਿ ਨਹੀਂ?
ਮੁੜ ਕੇ ਲੋੜ ਨਹੀਂ ਪੈਂਦੀ ਛੇਤੀ ਉਰੇ। ਹੂੰ ਹੂੰ।
ਪਿਛਲੀ ਵਾਰ ਕੋਈ ਵੀ ਨਹੀਂ ਲਾਇਆ ਤਾ, ਪਿਛਲੀ ਵਾਰ ਮੀਂਹ ਪਈ ਗਏ ਕਣਕ ਨੂੰ।
ਪਿਛਲੀ ਵਾਰ ਉੱਥੇ, ਪਿਛਲੀ ਵਾਰ ਜ਼ਿਆਦਾ ਪਏ ਤੇ।
ਹਾਂ, ਜਦ ਜਦ ਇੱਕ ਵੀ ਮੀਂਹ ਨਹੀਂ, ਇੱਕ ਵੀ ਪਾਣੀ ਨਹੀਂ ਲਾਇਆ ਮੈਂ ਉਰੇ ਦੇਖ।
ਹਾਂ, ਜਦ ਕੋਈ ਨਹੀਂ ਲਾਇਆ।
ਹਾਂ ਦੇਖ ਲੈ, ਵਧੀਆ ਠੀਕ ਆ ਯਾਰ, ਆਪਣੀ ਹੋ ਜਾਂਦੀ ਹੈ।
ਚਲੋ ਸਭ ਤੋਂ ਬੜੀ ਮੌਸਮ ਹੈ।
ਮੌਸਮ ਪਰ ਆ ਜਿਹੜਾ ਹੁਣ ਹੁਣ ਆਹ ਮੌਸਮ ਨਹੀਂ ਚਾਹੀਦਾ ਜਿਹੜਾ ਅੱਜ ਕੱਲ੍ਹ ਮੌਸਮ ਹੈ।
ਹਾਂ ਚਲੋ ਮੌਸਮ। ਹਾਂ ਹੁਣ ਤਾਂ ਪਸ਼ਵਾ ਚੱਲੇ ਨਾ ਅੱਜ ਕੱਲ੍ਹ।
ਹੁਣ ਮੌਸਮ, ਹਾਂ, ਉਹਦੇ ਨਾਲ ਬਿਮਾਰੀ ਨਹੀਂ ਕੋਈ ਪੈਂਦੀ, ਜੀਰੀ ਵਧੀਆ ਰਹਿੰਦੀ ਹੈ, ਠੀਕ ਹੈ ਨਾ?
ਹੂੰ ਹੂੰ
ਇਹਦੇ ਵਿੱਚ ਤਾਂ ਡਰੇ ਰਹਿੰਦਾ ਵੀ ਕਿਆ ਕਰਨਾ, ਕੁਛ ਨਹੀਂ ਪਤਾ।
ਹੂੰ ਹੂੰ। ਚੱਲੀਏ ਹੁਣ ਤੇਰੇ ਦੂਏ ਪਲਾਟ ਕਿੰਨੀ?
ਹਾਂ, ਜਿਹੜੇ ਬਿੰਦਰ ਆਹ ਤੂੰ ਕਹਿੰਦਾ ਤਾ ਨਾ ਵੀ ਇਹ ਬਾਅਦ ਚ ਤੱਕ ਸਿਰੇ ਤੱਕ ਨਿਸਰ ਰਹੀ ਹੈ, ਇਹ ਸਪਰੇਅ ਨਹੀਂ ਕਰੀ ਹੋਈ ਹੈ ਬਿੰਦਰ।
ਹਾਂ। ਅੱਛਾ, ਲਾਗਾਂ ਪਰ ਵਿੱਚ ਠੀਕ ਹੈ।
ਹਾਂ, ਵਿੱਚ ਸਾਰੇ ਠੀਕ ਆ, ਦੇਖ ਬਰਾਬਰ ਆ ਉਹ।
ਅੱਛਾ ਵਿੱਚ ਠੀਕ ਠੀਕ ਹੈ ਫਿਰ।
ਹਾਂ, ਇਹ ਸਪਰੇਅ ਨੇ ਨਾ, ਹਾਂ, ਜਿਹੜੀ ਮੰਨ ਲਾ ਝਟਪਟ ਹੋਈ ਵੀ ਹੈ, ਕੁਛ ਹੋਈ ਵੀ, ਉਹਨੇ ਦੱਬੀ ਵੀ ਹੈ, ਉਹ ਜਦ ਉਹਨੇ ਆਪਣੇ ਟਾਈਮ ਪਰ ਆ ਕੇ ਜਦ ਉਹਨੇ ਫੇਰ ਗਰੋਥ ਕਰੀ, ਉਹਨੇ ਤਾਂ ਉਸੇ ਟਾਈਮ ਨਿਕਲਣਾ।
ਅੱਛਾ ਸਪਰੇਅ ਨੇ ਜਿਹੜੀ ਪਹਿਲਾਂ ਰੱਖੇ ਫੂਕ ਤੇ ਮਾੜੇ ਮੋਟੇ, ਉਹ ਬਾਅਦ ਮਾ ਚੱਲੇ ਫਿਰ। ਹੂੰ ਹੂੰ। ਹਾਂ ਹਾਂ, ਠੀਕ ਠੀਕ ਹੈ।
ਪਰ ਇਹ ਮੇਰੇ ਵਾਸਤੇ ਨੁਕਸਾਨਦੇਹੀ ਆ।
ਅੱਛਾ।
ਆਹੋ ਫਿਰ ਹੈਗੀ ਆ, ਉਧਰ ਪੱਕ ਜਾਣੀ ਹੈ।
ਹਾਂ ਹਾਂ।
ਚਲੋ
ਆ ਬੱਟਾਂ ਦੇਖ ਲੈ ਪੈਰ ਕਿਵੇਂ ਤਿਲਕਦਾ ਏ
ਹਾਂ, ਡਾਕਰ ਹੈ ਇਹ।
ਡਾਕਰ ਕਰਕੇ। ਚੱਲ ਹੁਣ ਮੇਰੇ ਵਾਲੀ ਜੀਰੀ ਵੀ ਕਿੰਨੀ ਨਿਗਾਹ ਮਾਰਦੇ ਮਾੜੀ ਜੀ, ਉਹਦੇ ਬਾਅਦ ਫਿਰ ਤੇਰੇ ਦੂਏ ਪਲਾਟ ਕਿੰਨੀ ਚੱਲਦੇ ਆ।
ਹੂੰ ਬਿੰਦਰ ਜੀਰੀ ਤੇਰੀ ਵਧੀਆ
ਚਲੋ ਜੀਰੀ ਸਭ ਦੀ ਵਧੀਆ ਹੋਵੇ। ਲਓ ਜੀ ਆ ਗਏ ਤੇ ਆਪਣੀ ਜੀਰੀ ਕਿੰਨੀ, ਨਾਲੇ ਉਹ ਤੱਗੇ।
ਜਿਹੜੀ ਆਹ ਜਿਹੜਾ ਬੀਜ ਹੈ ਬਿੰਦਰ, ਇਹਦੀ ਬੱਲ ਉੱਪਰ ਰਹਿੰਦੀ ਹੈ, ਦੇਖ ਲੈ, ਹੈਨਾ?
ਹਾਂ ਬੱਲ ਇਹਦੇ ਉੱਪਰ ਹੈ। ਹਾਂ ਹਾਂ
ਸਾਰੀ ਇਹ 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 ਨਾ ਹੈ ਠੀਕ ਹੈ ਬਿੰਦਰ, ਇਹ ਬਹੁਤ ਵਧੀਆ ਹੈ ਵੈਸੇ ਊਂ ਮਸ਼ੀਨ ਵਾਲਿਆਂ ਵਾਸਤੇ।
ਹਾਂ ਹਾਂ, ਮਸ਼ੀਨ ਵਾਲੇ ਪਾਸੇ ਵਧੀਆ ਇਹ।
ਇਹ ਸਾਨੂੰ ਤਾਂ ਵਧੀਆ ਨਾ ਇਹੋ ਜਿਹੇ ਬੀਜ।
ਹੂੰ
ਹੁਣ ਇਹਨੂੰ ਉੱਪਰ ਉੱਪਰ ਦੇ ਛਿੱਟਾ ਛਿੱਟਾ ਫੜ ਲੈ,
ਹਾਂ
ਇਹਦਾ ਦਾਣਾ ਆਉਣੇ ਦੇ ਚਾਂਸ ਬਹੁਤ ਘੱਟ ਜਾਂਦੇ ਆ ਪਿੱਛੇ।
ਇਹ ਤਾਂ ਹੈ।
ਕਵੇਰੀ
ਕਵੇਰੀ ਚਾਰ ਸੌ ਅਠਾਹਠ।
ਸਾਫ ਪਈ ਹੈ ਜੀਰੀ, ਵਧੀਆ ਜੀਰੀ ਆ।
ਹੂੰ। ਲਓ ਜੀ ਇੱਧਰ ਆ ਗਏ ਆ ਨੇਤਰ ਬਾਈ ਇਹਨਾਂ ਦੇ
ਹੂੰ
ਆ ਕੋਠੀ ਇਹਨਾਂ ਕੋਲ, ਚੰਦਰੇ ਹੋਣਾ ਪਾਪਾ ਵੀ ਉਹਦਾ। ਅਰੇ ਉਹ ਤੱਗੀ ਰੁਕੀ ਉੱਥੀ।
ਮੇਰੇ ਵੀ ਉੱਕਣਾ ਹੀ ਆ,
ਹਾਂ ਜਿਹੜੀ ਤੱਗੀ ਜੀ ਪੈਣ ਲੱਗੀ ਸੀ ਨਾ।
ਇਹ ਲਸ਼ਕੋਰ ਦਾ ਹੀ ਚੱਕਰ ਹੈ ਕੋਈ।
ਹਾਂ ਵਿੱਚ ਥੱਲੇ ਕੁਛ ਨਹੀਂ ਹੈਗਾ।
ਮੇਰੇ ਤਾਂ ਇਹਦੇ ਦੁੱਗਣੀ ਤਿੱਗਣੀ ਹੈ।
ਅੱਛਾ
ਹਾਂ, ਪੰਗਾ ਬਿੰਦਰ ਇੱਥੇ ਹੀ ਪੈਣਾ ਹੁਣ। ਇਹਦੇ ਅੱਧੇ ਦਾਣੇ ਪੱਕ ਗਏ, ਅੱਧੇ ਕੱਚੇ ਪਏ।
ਹਾਂ।
ਠੀਕ ਆ।
ਚੜੂ ਝੜਨਾ ਦਾਣੇ, ਫਿਰ ਤਾਂ ਕੋਈ ਚੱਕਰ ਨਹੀਂ।
ਹਾਂ ਬਸ ਆਹ ਚੱਕਰ ਹੈ।
ਹੂੰ
ਪੱਕਦਾ ਸਮਾਂ ਵਧੀਆ ਜਮਾ ਜਿੰਨਾ ਜਾਬ ਨਾ।
ਹਾਂ ਹਾਂ, ਚੱਲ ਚੱਲ, ਜਦ ਤੱਕ ਚੰਗੀ ਤਰ੍ਹਾਂ ਪੱਕ ਜੂਗੀ ਤਾਂ ਮੰਡੀ 'ਚ ਵੀ ਜਾਂਦੀ ਜੁਕ ਜੂਗੀ।
ਹਾਂ। ਹੋਰ ਹੋਰ
ਨਹੀਂ ਤਾਂ ਫਿਰ ਤੈਨੂੰ ਪਤਾ ਵੀ ਆੜ੍ਹਤੀ ਮੰਡੀ 'ਚ ਸੁਕਾ ਸੁਕਾ ਕੇ ਨਾਸ ਮਾਰ ਦਿੰਦੇ ਤੀ ਜੀਰੀ ਦਾ ਤਾਂ।
ਉਹ ਬਾਈ ਉਹ ਚੀਜ਼ ਨਹੀਂ ਚਾਹੀਦਾ, ਦੁੱਧ ਕੱਢ ਦਿੰਦੇ ਇਹਦਾ ਹੈਗਾ, ਔਖਾ ਹੋ ਜਾਂਦਾ ਫਿਰ, ਝਾੜ ਦਾ ਫਰਕ ਆਪਾਂ ਨੂੰ ਤਾਂ ਹੀ ਪੈਂਦਾ।
ਹਾਂ ਹਾਂ। ਹੂੰ ਹੂੰ।
ਆ ਗੰਨਾ ਕਿੰਨਾ ਉੱਠਿਆ ਹੋਣਾ ਨਾ।
ਹਾਂ,
ਹੈਂ,
ਪੂਰਾ ਉੱਠਿਆ ਨਾ। ਕਾਲੇ ਵਿੱਚ ਵਿੱਚ ਤਾਂ ਜੀਰੀਆਂ ਪੂਰੀਆਂ ਲੱਗੀਆਂ ਬਿਲਕ ਮਾਰਨ।
ਆ ਦੇਖ ਲੈ, ਆ ਛੱਬੀ ਹੈ।
ਹਾਂ। ਅੱਛਾ, ਇਹ ਵੀ ਛੱਬੀ ਹੋ ਗਈ ਰਾਤ ਹੀ ਹੈ ਨਾ।
ਹੂੰ, ਛੱਬੀ ਹੈ, ਛੱਬੀ ਤਾਂ ਆ ਹੀ ਜਾਂਦੀ ਹੈ
ਹੂੰ ਹੂੰ।
ਯਾਰ। ਝਾੜ ਸਾਹਿਬ ਕਨੀ ਜਾ ਕੇ ਦੇਖ,
ਅੱਛਾ।
ਉਧਰ ਪੰਦਰਾਂ ਸੌ ਨਾ ਦੂਈ ਆਉਂਦੀ ਪੰਦਰਾਂ ਸੌ ਨੌ ਹੀ ਸ਼ਾਇਦ।
ਹਾਂ ਹਾਂ।
ਉਹ ਐਨ ਹੁਣ ਪੂਰੀ ਤਿਆਰੀ ਪਰ ਆ, ਫਿਰ ਉਹਨਾਂ ਨੇ ਆਲੂ ਲਾਉਣੇ ਹੁੰਦੇ ਆ ਨਾ।
ਅੱਛਾ,
ਉਹ ਹਰਸ਼ ਵੀਰਾ ਬਲਕੀਤ ਬਾਈ ਲੱਗਦੇ ਜਾਂਦੇ।
ਚਲੋ ਦੇਖਦੇ ਹਾਂ ਗਾਂਹ ਜਾ ਕੇ। ਲੈ ਵੀ ਕਾਲੇ, ਬਹੁਤ ਫਰਕ ਪੈਂਦਾ ਜੀਰੀ ਦਾ ਦਿਨ ਪਰ ਦਿਨ।
ਇਹ ਤਾਂ ਲੈ ਹੈਂ, ਕਿੰਨੇ ਕੁ ਦਿਨ ਹੋਏ ਤੇ ਆਪਾਂ ਨੂੰ।
ਹਾਂ ਹਾਂ ਭਾਈ, ਹੋ ਗਏ ਹੋਣੇ ਮੈਂ ਪੰਜ ਛੇ ਦਿਨ ਤਾਂ ਹੋ ਗਏ ਹੋਣੇ ਆ।
ਹਾਂ ਦੇਖ ਬੱਲਾਂ ਮੁੜਨ ਲੱਗ ਗਈਆਂ
ਹਾਂ, ਲੱਗ ਗਿਆ ਮੁੰਡਾ ਨਾ।
ਬਿੰਦਰ। ਪਰ ਮੈਂ ਇਹਨੂੰ ਪਾਣੀ ਨਹੀਂ ਬਾਈ ਵੀਰੇ, ਮੋਟਰਾਂ ਨਹੀਂ ਚਲਾਈਆਂ ਨਾ ਚਲਾਉਣੀਆਂ।
ਲੋੜ ਹੀ ਨਹੀਂ ਹਲੇ ਪਾਣੀ ਦੀ।
ਪਾਣੀ ਨੇ ਤਾਂ ਹੁਣ ਡੋਡੀ ਪਾਣੀ ਹੈ ਵੀਰੇ, ਠੀਕ ਹੈ ਨਾ।
ਹਾਂ ਹਾਂ ਹਾਂ, ਡੋਡੀ ਤੇ ਹਲੇ ਬਚੀ ਵੀ ਜੀਰੀ।
ਹਾਂ ਰੱਬ ਦੀ ਕਿਰਪਾ, ਬੀਜ ਨੇ ਫਰਕ ਪਾਤਾ ਯਾਰ।
ਦੂਆ ਬੀਜ ਆ ਗਿਆ।
ਇੱਕ ਬੀਜ ਦਾ ਨਜ਼ਾਰਾ ਇੱਕ ਦਾ ਇਹਦਾ, ਉਹਦਾ ਦੇਖ ਚਾਰ ਸੌ ਤਿਹੱਤਰ ਦਾ।
ਹਾਂ।
ਹੈਂ, ਚਲੋ ਆ ਵੀ ਮਾੜੀ ਨਹੀਂ ਹੈਗੀ, ਠੀਕ ਜਾਊਗੀ।
ਨਾ ਨਾ, ਮਾੜੀ ਨਹੀਂ ਹੈਗੀ, ਵਧੀਆ ਇਹ ਵੀ।
ਆ ਤੀਹ ਵਾਰ ਕੱਖ ਹੋਇਆ ਬਿੰਦਰ ਇਹ ਚਾਰੇ ਚ।
ਚੱਲ ਕੋਈ ਨਹੀਂ, ਹੁਣ ਨਹੀਂ ਕੁਛ ਵੀ ਕਹਿੰਦਾ ਇਹ।
ਹਾਂ ਤੀਹ ਵਾਰ ਕੱਖ ਹੋਇਆ ਜਿਹੜਾ ਇਹ ਉੱਪਰ ਉੱਪਰ ਨਿਕਲ ਗਿਆ ਹੁਣ।
ਅੱਛਾ।
ਮੈਂ ਕਿਹਾ ਭਈਆ ਕਹਿੰਦਾ ਮੈਂ ਰਹਿਣ ਦੇ, ਹੁਣ ਨਹੀਂ ਕੱਢਣਾ।
ਹਾਂ ਹਾਂ ਹਾਂ।
ਮੈਂ ਛੱਡ ਪਰਾਂ।
ਅੱਛਾ, ਉਹ ਕਾਲੇ ਫਰਕ ਤਾਂ ਪੈਂਦਾ ਜਿੱਦਾਂ ਉਦੋਂ ਆਪਾਂ ਦੇਖੀ ਦੀ ਜੀਰੀ ਇਹ।
ਉਦੋਂ ਤੂੰ ਕਿਆ ਕਹਿੰਦਾ ਤਾ ਵੀ ਰੰਗ ਬਦਲਿਆ ਹੋਰ ਕਰਕੇ ਦੇਖ ਜੀਰੀ ਦਾ ਹੁਣ।
ਹਾਂ, ਵੀ ਕਾਲੇ ਕਾਲੇ ਲੱਗਦੀ ਜੀਰੀ, ਪਰ ਹੋ ਗਈ ਠੀਕ ਜੀ ਐਨ ਹੁਣ ਦੇਖ ਲੈ।
ਹਾਂ ਐਨ ਓਕੇ ਹੋ ਗਈ ਹੈ ਨਾ।
ਹਾਂ, ਸਾਫ ਪਈ ਐ ਹੁਣ ਤਾਂ।
ਉਦੋਂ ਐਂ ਲੱਗਦਾ ਤਾ ਵੀ ਯਾਰ ਪਤਾ ਨਹੀਂ ਬਿਮਾਰੀ ਜੋ ਕੋਈ ਹੋ ਗਈ, ਹੁਣ ਐਨ ਦੇਖ ਲੈ ਹੋ ਗਈ ਹੈ।
ਹਾਂ ਹਾਂ।
ਚੱਲ ਸਾਫੇ ਚਾਹੀਦੀ ਆ, ਰੱਬ ਦੀ ਕਿਰਪਾ ਹੀ ਚਾਹੀਦੀ ਹੈ।
ਹੂੰ ਹੂੰ। ਅੱਛਾ, ਰੋਡੀ ਰੋਡੀ ਨਹੀਂ ਹੈਗੀ ਜਮਾਂ ਹੀ।
ਬਿੰਦਰ ਚਾਲੀ ਦਿਨ ਹੋ ਗਏ ਤੇ ਵੀਰੇ ਪਨੀਰੀ ਨੂੰ ਬਿਆਲੀ ਜਦ ਮੈਂ ਇਹ ਲਾਈ ਤੀ, ਸਮਝ ਗਿਆ।
ਅੱਛਾ।
ਮੈਨੂੰ ਤਾਂ ਐਂ ਦਾ ਵੀ ਯਾਰ ਲੇਟ ਹੋ ਗਈ ਹਾਈਬ੍ਰਿਡ ਇੰਨੇ।
ਜਦ ਤੱਕ ਪਨੀਰੀ ਵੀ ਬਹੁਤ ਊਂ ਲੱਗਦੀ ਸੀ ਖਰਾਬ ਜੀ, ਪਨੀਰੀ ਬਹੁਤ ਖਰਾਬ ਜੀ ਲੱਗਦੀ ਸੀ ਜਦ ਉਰੇ ਮੈਂ ਦੇਖਣਾ ਆਇਆ ਤਾਂ ਭਈਏ ਵੱਢ ਵੱਢ ਕੇ ਲਾਉਣ ਲੱਗੇ ਪਏ ਤੇ ਉਹ ਵੀ ਉੱਪਰ ਤੇ।
ਹੈਂ ਹਾਂ ਹਾਂ ਬਿਆਲੀ ਦਿਨ ਦੀ ਹੋ ਗਈ ਤੀ ਯਾਰ।
ਹੂੰ ਹੂੰ।
ਤੂੰ ਐ ਲਾ ਲਾ, ਮੈਨੂੰ ਐਂ ਦਾ ਵੀ ਵੀ ਯਾਰ ਗਲਤ, ਪਰ ਮੈਂ ਕੱਲਾ ਰੇ ਅੱਲਮ ਗੱਲਮ ਕੁਛ ਨਹੀਂ, ਰੇਹ ਦੇ ਪੈ ਗਏ ਸਾਢੇ ਤਿੰਨ ਥੈਲੇ।
ਅੱਛਾ। ਠੀਕ ਹੈ। ਕਿਲੇ ਦੇ?
ਹਾਂ।
ਅੱਛਾ।
ਯੂਰੀਆ ਹੋਰ ਨਹੀਂ ਕੁਛ ਪਾਇਆ।
ਠੀਕ ਹੈ।
ਉਹ ਮੈਂ ਤਾਂ ਪਾਉਣਾ ਪੈ ਗਿਆ ਸਾਢੇ ਤਿੰਨ, ਚਾਲੀ ਦਿਨ ਲੱਗਣੇ ਕਰਕੇ, ਲੇਟ ਲੱਗਣ ਕਰਕੇ।
ਹਾਂ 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 ਹਾਂ।
ਫਿਰ ਉਹਨੂੰ ਖੁਰਾਕ ਮੜੀ ਛੇਤੀ ਤਾਂ ਮੜਿਆ ਉਹ ਹੋਣਾ ਦਾ ਲੈਰੀ ਕਰੀ ਗਿਆ, ਮਤਲਬ ਕਿ ਰੇ ਜੀਰੀ ਨੂੰ ਲੈਰੀ ਕਰ ਦਿੰਦਾ।
ਨਾ ਨਾ, ਠੀਕ ਹੈ ਜੀਰੀ ਤੇਰੀ। ਜੀਰੀ ਤੇਰੀ ਠੀਕ। ਹਾਂ, ਜੀਰੀ ਤੇਰੀ ਵਧੀਆ ਹੈ।
ਹੁਣ ਇਹਨੂੰ ਵੀ ਸਪਰੇਅ ਮਾਰਨੀ ਆ।
ਲਓ ਜੀ, ਆਏ ਤੇ ਮੰਡ ਵਾਲੇ ਖੇਤਾਂ ਕਿੰਨੀ ਇੱਥੇ ਮਰਗੀ ਚਾਚੇ ਉਹਨੀ।
ਲੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹੋਰ ਖਾਸ ਫਿਰ?
ਠੀਕ ਆ।
ਵਾਹ ਵਧੀਆ।
ਹੂੰ, ਗੇੜਾ ਮਾਰਨ ਆ ਗਏ ਹੈਂ?
ਗੇੜਾ ਮਾਰਨ ਆ ਕੇ ਮੈਂ ਦੇਖ ਆਈਏ। ਮੈਂ ਮੀਂਹ ਜ਼ਿਆਦਾ ਨਹੀਂ, ਪਹਿਲਾਂ ਤਾਂ ਪਿਆ ਨਹੀਂ ਉਰੇ, ਮੈਂ ਕਿਤੇ ਜ਼ਿਆਦਾ ਨਹੀਂ ਹੋਗਾ ਉੱਧਰ।
ਹਾਂ ਨਾ, ਵਧੀਆ। ਅੱਛਾ, ਉਰੇ ਅੱਜ ਜਮੀ ਨਹੀਂ ਹੈਗਾ।
ਉਰੇ ਮਾੜਾ ਮੋਟਾ ਹੀ ਹੈ ਪਿੰਡ, ਫੇਰ ਥੋੜਾ ਹੈ।
ਹਾਂ,
ਪਾਪਾ ਉੱਤੇ ਪਿਆ ਤਾਂ ਉਦਣ
ਹੁਣ ਸੋਹਣਾ ਪੈ ਲਿਆ ਯਾਰ।
ਹੈ
ਉਹ ਵੀ ਘੱਟ ਹੈ ਉਰੇ।
ਆਪਣੇ ਪਿਆ ਤਾਂ ਉਦਣ ਉਰੇ
ਉਰੇ ਉਧਰ ਵੀ ਘੱਟ ਤਾ ਉਰੇ।
ਉਧਰਾਂ ਤਾਂ ਉਰੇ ਪਾਣੀ ਵੀ ਨਹੀਂ ਖੜਿਆ। ਪਿੰਡ ਦੇ ਲੱਗ ਪਾਣੀ ਦਾ ਖਾਲ ਇੱਕਣਾ ਦੀ ਕਾਲੇ ਉਧਰ ਜਿੱਧਰ ਮੀਂਹ ਪਿੰਡ ਪਿਆ ਆਪਣੇ ਹੈ।
ਹਸਵੀਰ, ਮੈਂ ਕਹਿੰਦਾ ਤੇਰੀ ਆਹ ਜੀਰੀ ਤੁਹਾਡੀ ਦੂਏ ਤੇ ਕਹਿ ਰਿਹਾ ਜਾਣੀ।
ਗਏ ਲੈ ਆਣੀ, ਇੱਕ ਦੋ ਦਿਨ ਦਾ ਫਰਕ ਪਊਗਾ ਕੋਈ, ਸਮਝ ਲੈ ਵੀ ਟਰੇਲੇ ਖਾਲੀ ਹੋ ਜੂਗੇ,
ਪੂਰਾ ਮੀਂਹ ਪਿਆ ਆਪਣੇ ਪਿੰਡ ਉਰੇ ਹੁਣ।
ਹਾਂ
ਸਮਝਿਆ?
ਆ ਸਾਲ ਆਏ ਹੋ ਜਿਵੇਂ ਹੁਣ।
ਨਾ
ਆ ਖਾਲ ਤੂੰ ਦੇਖ ਲੈ ਕਾਲੇ, ਉਧਰ ਮੀਂਹ ਪਿਆ ਜਿਹੜਾ ਹੈ ਬਿੰਦਰ, ਇਹ ਖਾਲ ਉਧਰ ਵੀ ਸੁੱਕੀ ਹੋਤੀ ਜਿੱਧਰ ਪਿੰਡ ਇੰਨਾ ਮੀਂਹ ਪਿਆ ਨਾ, ਕਿਆਰੇ ਭਰੇ ਪਏ ਤੇ।
ਹਾਂ ਹਾਂ, ਖਾਲਾਂ ਸੁੱਕੀਆਂ ਪਈਆਂ, ਮੈਂ ਮੋਟਰ ਚੱਲੇ ਵੀਹ ਵੀਹ ਦਿਨ ਉਹ ਤੇ ਉੱਪਰ ਹੋ ਗਏ ਹੋਣੇ ਆ।
ਹੁਣ ਤਾਂ ਲੋੜ ਹੀ ਨਹੀਂ ਯਾਰ। ਹੁਣ ਦੇਖ ਡੋਡੀ ਵੀ ਵਧਣੀ ਹੈ ਸਾਲੀ ਜੇ ਪਾਣੀ ਲਾਉਂਗੇ।
ਹਾਂ, ਇਹ ਤਾਂ ਹੈ, ਕੋਈ ਪਤਾ ਨਹੀਂ ਹਾਲੇ।
ਬਾਕੀ ਉੱਪਰ ਦੇ ਮੌਸਮ ਦਾ ਪਤਾ ਨਹੀਂ ਕਿਹੋ ਜਿਹਾ ਹੋਣਾ, ਕਿਹੋ ਜਿਹਾ ਨਹੀਂ ਹੋਣਾ। ਹੁਣ ਤਾਂ ਸੁੱਕੀ ਠੀਕ ਹੈ, ਹੁਣ ਤੇੜ ਪਈ ਵੀ ਸਾਰਿਆਂ ਨੂੰ ਵਧੀਆ ਥਾਂ ਤੇ।
ਹੂੰ ਹੂੰ ਹਾਂ, ਤਿਲਕਣ ਦੇਖ ਲੈ ਕਿੰਨੀ ਹੋਈ ਵੀ ਹੈ,
ਤਿਲਕਣ ਸਾਲਾ ਜਦ ਨਦੀ ਰੁੱਟੀ ਪਾ ਰਿਹਾ, ਉਹ ਤਾਂ ਪਾਣਾ ਪਿਆ ਵਾ ਉਰੇ,
ਪਣਾ ਪਿਆ ਵਾ।
ਇਹ ਸਾਲੀ ਉਹ ਵੀ ਚੁੱਕਣੀ ਜੀ ਆ।
ਤਾਂ ਤਿਲਕਣ ਹੋਈ ਵੀ ਹੈ। ਆਹ ਨਾ ਕਾਲੇ ਉੱਧਰ ਥੋੜੇ ਭਈਏ ਦੀ ਪਤਾ ਨੀ ਫੇਰ ਫੇਰ ਇਹ ਜਾਂਦੀ ਰਹੀ ਪੰਪ 'ਚ, ਪਤਾ ਨਹੀਂ ਕਿਆ ਹੋਇਆ
ਸਪਰੇ ਮਾਰਤੀ ਭਈਏ ਨੇ ਸਾਲੇ ਨੇ ਡਬਲ।
ਨਹੀਂ ਨਹੀਂ ਨਹੀਂ,
ਹੈ।
ਨਾ ਨਾ, ਉਹ ਕਾਪਰ ਕਰੀ ਤੀ।
ਕਿਆ ਹੈ ਫਿਰ ਦੱਸ?
ਇਹ ਕੋਪਰ ਨੇ ਕਰੀ ਵੀ ਕੋਪਰ
ਹਾਂ,
ਕਾਪਰ ਨਾ
ਨੇ ਤਾਂ ਕਰਨੀ।
ਕਾਪਰ ਨੇ ਕਰੀ ਹੋਈ ਆ ਇਹ, ਉਹ ਨਹੀਂ ਬਿਮਾਰੀ ਪਈ ਹੋਈ।
ਕਰੀ ਵੀ ਹੈ ਇਹ। ਇਹਦਾ ਇੱਥੇ ਤਾਂ ਪੰਪ ਦੁਬਾਰਾ ਵੱਜ ਗਿਆ ਉਹਦੇ
ਭਈਏ ਨੇ ਡਬਲ ਮਾਰੀ ਵੀ ਸਪਰੇ ਇਹ।
ਕੋਪਰ ਸਾਰੇ ਚ ਕਰੀ ਦੀ।
ਸਾਰੇ ਜੇ ਕਾਪਰ ਹੈ।
ਸਾਰੀ ਚ ਕਰਾਤੀ ਵੀ।
ਅੱਛਾ,
ਇੱਥੇ ਹੀ ਹੋਇਆ ਇਹ ਪੱਤਾ ਇਹਦਾ ਦੁਬਾਰਾ ਮਾਰ ਗਿਆ ਸਾਲਾ।
ਆ ਪੱਤਾ ਕਾਪਰ ਨਹੀਂ ਕਰਿਆ ਵਾ। ਸਾਲੇ ਨੇ ਡਬਲ ਮਾਰਤੀ ਜਿੱਥੇ ਤੱਕੀਆਂ ਉੱਥੇ ਹੀ।
ਕੋਪਰ ਭੀਮੇ ਬਾਈ ਦੇ ਜ਼ਿਆਦਾ ਪਾਤੀ ਉਹਨੇ,
ਹਾਂ, ਉਹ ਕਰਦੇ ਉਹ ਵੀ ਮਿਲ
ਆ ਆ ਉਤਰਾ ਹੀ ਹੋਈ ਵੀ ਉਹ ਵੀ ਤਾਂ ਆਇਓ।
ਉਹ ਤਾਂ ਬਾਈ ਖਤਮ ਹੀ ਕਰ ਦਿੱਤਾ।
ਇਹ ਆ ਗਏ ਟਾਹਲੀ ਵਾਲਾ ਪਲਾਟ ਕਹਿੰਦੇ ਜਿਹਨੂੰ।
ਇਹਨੂੰ ਦਾਣੇ ਨੂੰ ਤਾਂ ਨਹੀਂ ਅਸਰ ਆ, ਪੱਤੇ ਨੂੰ ਪਿਆ ਮਾੜਾ ਚਾਹੀਦਾ ਹੈ। ਉਰੀ ਆ ਇੱਕ ਆਹ ਫਾਂਟ ਹੈ, ਇੱਕ ਉੱਥੇ, ਇੱਕ ਆਹ।
ਹੈ ਕਿਤੇ ਕਿਤੇ ਹੀ ਹੈ,
ਕਰ ਦੂ ਟਰਾਲੇ ਐਤਕੀ ਤੂੰ।
ਆਹ ਪਤਾ ਨਹੀਂ ਕਿਹੜਾ ਬੀਜਾ ਸਾਲਾ, ਦੇਖ ਪੱਲ ਕਹੀ ਵੀ ਲੈ ਲੈ
ਬਈ ਆ।
ਇਹਦਾ ਨਹੀਂ ਹੈਗਾ, ਹੋਰ ਵੀ ਹੈ ਇਹ।
ਹੈਗਾ ਕੋਈ ਮਿਕਸ ਹੋਇਆ ਵਿੱਚ। ਉਹ ਦੇਖ ਲੈ ਤੁਹਾਡੇ ਉਹ ਇਹ ਬੀਜ ਇੱਕ ਸਾਈਜ਼ ਆ ਪਿਆ ਵੀ ਮਿਕਸ ਨਹੀਂ ਹੈਗਾ, ਮਾੜਾ ਮੋਟਾ ਹੀ ਹੈ ਕੋਈ ਕੋਈ ਬੁੱਝਾ।
ਕੋਈ ਉਹ ਡੱਕਾ ਏ, ਬਾਕੀ ਤਾਂ ਠੀਕ ਆ ਸਾਰੇ ਹੀ ਐਨ।
ਇਹ ਵੀ ਸਾਲਾ ਪਹਿਲਾ ਜੰਮਿਆ ਕਰਦਾ ਕੋਈ।
ਹੂੰ ਹੂੰ ਹਾਂ,
ਹਾਂ।
ਪਹਿਲੇ ਵੀ ਝੜੇ ਸਾਡੇ ਉਸ ਪਰਲੇ ਪਲਾਟ 'ਚ ਡੌਲਾਂ 'ਤੇ ਪਹਿਲੇ ਜੀਰੀ 'ਚ ਖੜੀ ਜੰਮੀ ਵੀ।
ਅੱਛਾ।
ਮੈਂ ਕਿਹਾ ਸਾਲੇ ਮੈਂ ਕੱਖ ਮਰਦਾ, ਕਹਿੰਦਾ ਨਹੀਂ, ਕਹਿੰਦਾ ਧਾਨ ਹੈ।
ਹੂੰ ਹੂੰ ਹੂੰ
ਹਾਂ,
ਮੈਂ ਸਪਰੇਅ ਕਰੀ ਦੂਈ ਨੋਮਨੀ ਗੋਲਡ।
ਕਹਿੰਦਾ ਮਰਦੀ ਹੋਈ। ਮੈਂ ਕਿਹਾ ਕਹਿੰਦਾ ਧਾਨ ਹੈ। ਮੈਂ ਸਾਲਾ ਕੱਖ ਤੇ ਮਰਦਾ ਹੈ।
ਉਹ ਉਹ ਖੜਾ ਕੱਲਾ ਡੱਕਾ, ਬਾਕੀ ਫੂਕਤਾ ਸਾਰਾ ਕੁਝ।
ਪਰ ਕਾਲੇ ਗੇੜੇ ਦਾ ਫਰਕ ਹੈ, ਦੇਖ ਲੈ ਆਪਾਂ ਕਦੇ ਕਦੇ ਆਉਂਦੇ, ਦੇਖ ਲੈ ਇਹਨਾਂ ਦਾ ਵੱਧ ਗੇੜਾ ਏ ਨਹੀਂ। ਖਾਲ ਦੇ ਲੈ ਸਾਫ ਪਈ ਹੈ ਨਾ।
ਸਾਡੇ ਤਾਂ ਦੋ ਗੇੜੀ ਵੱਜਦੀ ਰੋਜ਼, ਖਾਲਾ ਸਾਲੀਆਂ ਵੀ ਸਾਫ ਸਾਲੀਆਂ ਐਨ ਹੈ।
ਹੂੰ
ਕੋਈ ਨਹੀਂ, ਅਸੀਂ ਵੀ ਕਰਕੇ ਜਾਂਦੇ ਅੱਜ।
ਕਰ ਦੋ ਕਰ ਦੋ।
ਕਰਨੀ ਦੀ ਅੱਜ ਮੌਸਮ ਨਹੀਂ ਕਰਤਾ। ਅੱਜ ਮੇਰੀ ਸਲਾਹ
ਹਾਈਬ੍ਰਿਡ ਬੀਜ ਵਧੀਆ ਯਾਰ, ਹਾਈਬ੍ਰਿਡ ਬੀਜ ਵਧੀਆ।
ਹੈ
ਪਹਿਲਾਂ ਹੋਈਆਂ ਸੀ ਦੂਆਂ 'ਚ ਫਰੀ ਗਏ।
ਹੂੰ ਹੂੰ
ਨਾ ਨਾ ਠੀਕ ਹੈ, ਮਹਿੰਗਾ ਤਾਂ ਪੈਂਦਾ ਬਾਈ, ਯਾਨੀ ਠੀਕ ਹੈ
ਇਹ ਹਾਈਬ੍ਰਿਡ ਠੀਕ
ਮੇਰਾ ਤੀਹ ਜਾਂ ਚੌਵੀ ਹਜ਼ਾਰ ਦਾ ਬੀਜ ਆ ਲਿਆ ਤਾ ਮੇਰੇ
ਹਾਈਬ੍ਰਿਡ ਸਾਰੇ ਹੀ।
ਅੱਛਾ, ਬੀਜ ਮਹਿੰਗੇ ਹੈ।
ਮੇਰੇ ਤਿੰਨ ਕਿੱਲਿਆਂ ਦਾ ਚੌਦਾਂ ਦਾ।
ਬੀਜ ਮਹਿੰਗਾ ਹੈ, ਮਹਿੰਗੇ ਦੇ ਅਗਲਾ ਚੱਲਦਾ ਹੈ।
ਮੈਂ ਤਾਂ ਸਾਰੇ ਹੀ ਹਾਈਬ੍ਰਿਡ ਬੀਜ ਆ, ਕਿੱਲਾ ਲਾਇਆ ਵਾ ਛੱਬੀ ਦਾ ਬਸ।
ਹਾਂ ਹਾਂ
ਠੀਕ ਤਾਂ ਠੀਕ ਹੈ ਵੀ ਬਿੰਦਰ।
ਨਾ ਜਿਹੜੀ ਠੀਕ ਹੈ।
ਹਾਂ
ਜੀਰੀ ਇੱਕ ਨੰਬਰ ਆ।
ਹੋਰ ਕਿਆ, ਇੱਥੇ ਫੌਜੀ ਨੇ ਚਲਾਈ ਮੋਟਰ, ਅਸੀਂ ਘੱਟਿਆ ਸੀ ਤਾਂ ਗੇੜਾ ਮਾਰਨ ਆਉਂਦੇ ਤੇ ਫੌਜੀ ਵੀ ਚਲਾਈ ਗਿਆ ਮੋਟਰ ਉਰੇ।
ਨਾ ਵਧੀਆ ਵਧੀਆ। ਉਹਦੇ ਕੁੰਡਾ ਖੜਕਾਰਾ ਵੀ ਖੋਲੋ।
ਆਹ ਕੁੰਟੇ ਕੁੱਤੇ ਸਾਲਾ ਰੋਟੀ ਰੋਟੀ ਦਾ ਟਾਈਮ ਹੋ ਗਿਆ ਉਹਨਾਂ ਦਾ, ਉਹ ਸੁੱਤੇ ਪਏ ਹੋਣੇ ਆ ਜਾਂ।
ਦੇਖੀ ਦੇਖਿਆ ਤਾਂ
ਆਓ ਜੀ।
ਜੱਲੇ ਦਾ ਗੰਨਾ ਬਹੁਤ ਘੱਟ ਬੰਨ ਹੋਇਆ ਵਾ, ਆਰ ਪਾਰ ਦਿਖਦਾ ਦੇਖ ਲੈ।
ਹਾਂ, ਤਾਏ ਦਾ ਗੰਨਾ ਆ ਗਿਆ। ਸਾਰ ਸਾਰ ਦਿਖਦਾ ਹੈ ਨਾ ਹਰੇਕ ਸਿਆੜ ਚ।
ਐ ਜਿਹਾ ਹਾਂ, ਐ ਜਿਹਾ ਸੂਰ ਨਹੀਂ ਵਧੀਆ ਹੋਇਆ, ਬਹੁਤ ਘੱਟ ਬੰਨ ਹੋਇਆ ਵਾ।
ਹਾਂ ਹਾਂ, ਸੂਰ ਤਾਂ ਜਮੇ ਜਾੜਾ ਨਹੀਂ ਹੈਗਾ।
ਹਾਂ, ਆਹ ਪਰ ਸਿਰੇ ਤੇ ਸਿਰੇ ਤੱਕ ਤਾਂ ਦਿਖਦਾ।
ਹਾਂ ਹਾਂ।
ਇਹ ਖੜੇ ਗੰਨੇ ਕਰਕੇ ਆ ਬਿੰਦਰ।
ਲਓ ਜੀ, ਇੱਧਰ ਆ ਗਈ ਮਾਸੜ ਦੀ ਚਰੀ। ਇਹ ਵੀ ਚਰੀ ਸੋਹਣੀ ਹੋ ਗਈ ਦੀ ਵੀ।
ਇਹ ਵੀ ਵਧੀਆ, ਬੂਟੇ ਵੀ ਵਧੀਆ ਹੋਏ ਤੇ
ਹਾਂ ਹਾਂ। ਇੱਧਰ ਆ ਗਿਆ ਵਿੱਕੀ ਨਾਲ ਦਾ ਫਾਰਮ।
ਆਪਾਂ ਫਾਰਮ ਨਹੀਂ ਘੁੰਮਦੇ।
ਲਓ ਜੀ, ਹੁਣ ਚੱਲਦੇ ਜੀ ਘਰ ਨੂੰ ਵਾਪਸ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੰਗਾ ਵੀ ਕਾਲੇ, ਧੰਨਵਾਦ ਤੇਰਾ ਬਹੁਤ ਬਹੁਤ, ਮੈਨੂੰ ਮੰਡ ਕੇ ਨਹੀਂ ਕਿਉਂ ਘੁਮਾ ਲਿਆ ਆ।
ਠੀਕ ਆ ਬਾਈ ਜੀ। ਅੱਛਾ, ਜਾਣਾ ਤਾਂ ਹੈਗਾ ਹੀ ਤਾਂ ਮੈਂ, ਹੈ ਕਿ ਨਹੀਂ?
ਹਾਂ ਹਾਂ ਠੀਕ ਹੈ, ਵਧੀਆ ਆਇਆ ਵੀ ਦੋ ਮੋਟਰਸਾਈਕਲ ਚੱਕਣੇ ਪੈਣੇ ਤੇ ਹੁਣ ਇੱਕ ਮੋਟਰਸਾਈਕਲ ਪਰ ਕਿਹੜਾ ਵੱਜ ਗਿਆ।
ਹਾਂ, ਉਹ ਤਾਂ ਗੱਲ ਹੈਗੀ ਓ ਹੈ।
ਹਾਂ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੱਲ ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ।